ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਅੱਜ ਆਪਾਂ ਸਾਰੀਆਂ ਪਾਰਟੀਆਂ ਬਾਰੇ ਥੋੜੀ ਜੀ ਗੱਲਬਾਤ ਕਰਦੇ ਹਾਂ। ਅਗਰ ਜਿਸ ਨੂੰ ਲੱਗਦਾ ਕਿ ਆਉਣ ਵਾਲੀ ਪਾਰਟੀ ਇਹ ਅੱਗੇ, ਤਾਂ ਜਾਂ ਜਿਹੜੀਆਂ ਪਾਰਟੀਆਂ ਨੇ ਬਹੁਤ ਵਧੀਆ ਕੰਮ ਕੀਤੇ ਨੇ, ਜਾਂ ਜਿਸ ਪਾਰਟੀ ਨੇ ਜੋ ਲੋਕਾਂ ਨੂੰ ਕਿਹਾ ਸੀ ਕਿ ਅਸੀਂ ਸਾਡੀ ਅਗਰ ਸਰਕਾਰ ਬਣਾਉਂਗੇ ਤਾਂ ਅਸੀਂ ਇਹ ਕੰਮ ਤੁਹਾਡੇ ਜ਼ਰੂਰ ਕਰਾਂਗੇ, ਤੇ ਜਿਹੜੀਆਂ ਪਾਰਟੀਆਂ ਨੇ ਉਹ ਕੰਮ ਨਹੀਂ ਕੀਤੇ ਉਹ ਸਭ ਨੂੰ ਹੀ ਪਤਾ। ਤਾਂ ਅੱਗੇ ਕਿਹੜੀ ਪਾਰਟੀ ਤੁਹਾਨੂੰ ਲੱਗਦਾ ਕਿ ਆਉਣ ਅੱਗੇ ਆ ਸਕਦੀ ਆ? ਆਪਦਾ ਨਿੱਜੀ ਅਧਿਕਾਰ ਰੱਖ ਕੇ ਕਮੈਂਟ ਦੇ ਵਿੱਚ ਜ਼ਰੂਰ ਦੱਸੋ ਕਿ ਅੱਗੇ ਕਿਹੜੀ ਸਰਕਾਰ ਬਣ ਸਕਦੀ ਆ, ਕਿਹੜੀਆਂ ਸਰਕਾਰ ਤੋਂ ਲੋਕ ਅੱਕੇ ਵੇ ਆ ਕਿ ਉਹਨਾਂ ਨੂੰ ਵੋਟ ਕਦੇ ਪਾਉਣਗੇ ਹੀ ਨਹੀਂ, ਸਹੁੰ ਖਾਧੀ ਵੀ ਆ। ਉਹ ਵੀ ਆਪਦਾ ਨਿੱਜੀ ਅਧਿਕਾਰ ਸਮਝ ਕੇ ਕਮੈਂਟ ਦੇ ਵਿੱਚ ਜ਼ਰੂਰ ਰਿਪਲਾਈ ਕਰਕੇ ਜ਼ਰੂਰ ਦੱਸੋ ਜੀ, ਕਿਉਂਕਿ ਸਾਰੀਆਂ ਪਾਰਟੀਆਂ ਇੱਕੋ ਹੀ ਨੇ। ਜਿਵੇਂ ਆਮ ਲੋਕ ਸਾਰੇ ਗੱਲਾਂ ਕਰਦੇ ਨੇ ਕਿ ਸਾਰੀਆਂ ਪਾਰਟੀਆਂ ਇੱਕੋ ਹੀ ਨੇ, ਸਾਰੇ ਰਲੇ ਮਿਲੇ ਨੇ, ਇਹ ਆਪਸ ਦੇ ਵਿੱਚ ਆਪਣਿਆਂ ਦੇ ਵਿੱਚ ਮਤਭੇਦ ਵਧਾ ਦਿੰਦੇ ਨੇ। ਲਾ ਲਓ ਤੁਸੀਂ ਹੁਣ ਕੈਪਟਨ ਸਾਹਿਬ ਨੇ ਉਦੋਂ ਸਰਕਾਰ ਬਣਾਈ ਹੈ, ਤਾਂ ਉਹਨਾਂ ਨੇ ਵਾਅਦਾ ਪਹਿਲਾਂ ਇਹੀ ਕੀਤਾ ਸੀ ਕਿ ਭਾਈ ਜੋ ਬਰਗਾੜੀ ਕਾਂਡ ਹੋਇਆ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਉਹਨਾਂ ਨੇ ਉਹਦੀ ਸਹੁੰ ਵੀ ਖਾਧੀ ਕਿ ਅਗਰ ਤੁਸੀਂ ਸਾਡੀ ਸਰਕਾਰ ਬਣਾਓਗੇ ਤਾਂ ਸਾਡਾ ਪਹਿਲਾ ਨਿੱਜੀ ਕੰਮ ਅਸੀਂ ਇਹੀ ਕਰਾਂਗੇ, ਜਿਨ੍ਹਾਂ ਨੇ ਬਰਗਾੜੀ ਕਾਂਡ ਕਰਵਾਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਨ੍ਹਾਂ ਨੇ ਬੇਅਦਬੀ ਕਰਾਈ ਸੀ, ਜਿਨ੍ਹਾਂ ਅਸੀਂ ਉਹਨਾਂ ਨੂੰ ਪਹਿਲਾਂ ਸਜ਼ਾ ਦੇਵਾਂਗੇ। ਸਾਡਾ ਪਹਿਲਾ ਨਿੱਜੀ ਕੰਮ ਇਹੀ ਹੋਊਗਾ ਅਗਰ ਸਾਡੀ ਸਰਕਾਰ ਬਣੀ ਤਾਂ। ਸਹੁੰ ਵੀ ਖਾਧੀ, ਤਾਂ ਉਸ ਦਾ ਦੇਖੋ ਹਜੇ ਤੱਕ ਕੋਈ ਵੀ ਹੱਲ ਨਹੀਂ ਨਿਕਲਿਆ। ਹੁਣ ਆਮ ਆਦਮੀ ਪਾਰਟੀ ਨੇ ਵੀ ਇਹੀ ਕੁਝ ਕਿਹਾ ਸੀ ਕਿ ਜਿਹੜੀਆਂ ਬਰਗਾੜੀ ਕਾਂਡ ਨੇ ਜਾਂ ਜਿਹੜੇ ਬੰਦੀ ਸਿੰਘ ਨੇ ਹਨਾ, ਜਿਹੜੇ ਲੋਕ ਕਿਸਾਨ ਹੁਣ ਕਿਸਾਨ ਸੀਗੇ ਉਹ ਆਪ ਫਾਹਾ ਲੈਂਦੇ ਨੇ ਜਾਂ ਆਪਣੀ ਆਤਮ ਹੱਤਿਆ ਕਰਦੇ ਨੇ, ਅਸੀਂ ਉਹ ਚੀਜ਼ਾਂ ਤੋਂ ਲੋਕਾਂ ਨੂੰ ਬਚਾਵਾਂਗੇ। ਹੁਣ ਜਿਵੇਂ ਭਗਵੰਤ ਮਾਨ ਕਹਿੰਦੇ ਹੁੰਦੇ ਸੀ ਕਿ ਮੈਂ ਆਮ ਲੋਕਾਂ ਦੇ ਵਿੱਚੋਂ ਹੀ ਨਿਕਲਿਆ ਹੋਇਆ, ਕਿ ਮੈਂ ਹੰਢਾਈ ਵੀ ਹੈ ਜ਼ਿੰਦਗੀ, ਕਿ ਇਹ ਇਹਨਾਂ ਕੋਲੇ ਪੈਸਾ ਸੀ ਪਹਿਲਾਂ, ਕਿ ਇਹ ਬਣ ਗਏ, ਕਿ ਮੇਰੇ ਕੋਲੇ ਪਹਿਲਾਂ ਕਾਰੋਬਾਰ ਮੇਰਾ ਆਪਦਾ ਸੀ ਕਮੇਡੀ ਦਾ, ਕਿ ਮੈਂ ਕੁਝ ਦੇਖ ਕੇ ਹੀ ਸਿਸਟਮ ਦੇ ਵਿੱਚ ਵੜਿਆ। ਪਰ ਹੁਣ ਲੱਗਦਾ ਨਹੀਂ ਕਿ ਜੋ ਕੰਮ ਉਹਨਾਂ ਨੇ ਕਹੇ ਸੀ ਕਿ ਉਹ ਪੂਰੇ ਹੋ ਰਹੇ ਨੇ। ਜਿਹੜੀਆਂ ਕਾਰਵਾਈਆਂ ਦੀ ਗੱਲ ਪਹਿਲਾਂ ਕਰਦੇ ਸੀ ਵੋਟਾਂ ਤੋਂ ਪਹਿਲਾਂ, ਲੱਗਦਾ ਨਹੀਂ ਕਿ ਉਹ ਹੁਣ ਪੂਰੀਆਂ ਹੋ ਰਹੀਆਂ ਨੇ। ਬਾਕੀ ਤੁਸੀਂ ਆਪਦੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਓ ਜੀ ਕਿ ਅੱਗੇ ਕਿਹੜੀ ਸਰਕਾਰ ਲੱਗਦੀ ਆ, ਆ ਸਕਦੀ ਆ, ਤੇ ਜਿਹੜੀ ਸਰਕਾਰ ਨੇ ਜੋ ਵਾਅਦੇ ਕੀਤੇ ਸੀ ਉਹਨਾਂ ਦੇ ਵਿੱਚੋਂ ਕਿੰਨਿਆਂ ਕੁ ਨੇ ਪੁਗਾਏ ਨੇ, ਕਿਉਂਕਿ ਆਪਣੇ ਸਾਹਮਣੇ ਹੀ ਸਾਰੇ ਤਰ੍ਹਾਂ ਦੇ ਹਾਲਾਤ ਨੇ। ਸਰਕਾਰ ਬਣਾਉਣ ਵਾਲੇ ਆਮ ਲੋਕ ਨੇ, ਆਪਣੇ ਵਰਗੇ ਲੋਕ ਨੇ, ਆਪਾਂ ਖੁਦ ਸਰਕਾਰ ਚੁਣਦੇ ਹਾਂ ਕਿ ਕਾਹਦੇ ਲਈ? ਬਦਲਾਅ ਦੇ ਲਈ, ਕਿ ਸਾਡੇ ਜੋ ਬਣਦੇ ਹੱਕ ਨੇ ਸਾਨੂੰ ਉਹ ਸਰਕਾਰ ਦੇਊਗੀ। ਪਰ ਜਦੋਂ ਸਰਕਾਰ ਬਣ ਜਾਂਦੀ ਹੈ, ਉਦੋਂ ਲੋਕਾਂ ਦੇ ਨਾਲ ਕੀਤੇ ਵਾਅਦੇ ਮਿੰਟਾਂ ਦੇ ਵਿੱਚ ਹੀ ਭੁੱਲ ਜਾਂਦੇ ਨੇ। ਹੁਣ ਤੁਸੀਂ ਲਾ ਲਓ, ਆਮ ਜੋ ਆਮ ਮਿਡਲ ਕਲਾਸ ਤੋਂ ਬੰਦੇ ਨੇ, ਫੈਮਿਲੀ ਨੇ, ਮਿਡਲ ਕਲਾਸ ਫੈਮਲੀਆਂ ਨੇ, ਅਜੇ ਤੱਕ ਉਹਨਾਂ ਦੀ ਕਣਕ ਬਹੁਤ ਲੇਟ ਹੋਈ ਵੀ ਹੈ। ਇਸ ਗੱਲ ਤੇ ਲੋਕ ਭਗਵੰਤ ਮਾਨ ਨੂੰ ਬਹੁਤ ਗਾਲਾਂ ਕੱਢ ਰਹੇ ਨੇ ਕਿ ਹਜੇ ਤੱਕ ਲੋਕਾਂ ਦੇ ਘਰੇ ਕਣਕ ਨਹੀਂ ਆਈ। ਉਹ ਕਹਿੰਦੇ ਸੀ ਛੇ ਸੌ ਚੁਰਾਸੀ ਕਰੋੜ ਰੁਪਏ ਲਾਤਾ, ਪੀਸਿਆ ਪਸਾਇਆ ਆਟਾ ਘਰੇ ਆਇਆ ਕਰੂ, ਪਰ ਹਜੇ ਤੱਕ ਕਿਸੇ ਦੇ ਘਰੇ ਬਹੁਤ ਬਹੁਤ ਪਹੁੰਚੇ ਹੀ ਨਹੀਂ ਸਮਾਨ। ਅਗਰ ਇਹ ਜਿਹੇ ਵਾਅਦੇ ਕਿ ਅਸੀਂ ਤੁਹਾਡਾ ਤੁਹਾਡੇ ਨਾਲ ਅਸੀਂ ਇਨਸਾਫ ਕਰਾਂਗੇ, ਤੁਸੀਂ ਸਾਨੂੰ ਚੁਣਿਆ ਤਾਂ ਤੁਹਾਡਾ ਜੋ ਅਧਿਕਾਰ ਆ ਅਸੀਂ ਉਹ ਤੁਹਾਨੂੰ ਜ਼ਰੂਰ ਦੇਵਾਂਗੇ, ਪਰ ਉਹ ਸਾਰੀਆਂ ਗੱਲਾਂ ਭੁੱਲ ਜਾਂਦੇ ਨੇ। ਸਿੱਧੂ ਮੂਸੇਵਾਲਾ ਦਾ ਕਤਲ ਹੋਇਆ, ਹਜੇ ਤੱਕ ਉਹਦੀ ਕੋਈ ਸੁਣਵਾਈ ਨਹੀਂ। ਬਾਈ ਦੀਪ ਸਿੱਧੂ ਦਾ ਕਤਲ ਹੋਇਆ, ਅਜੇ ਉਹਦੀ ਕੋਈ ਸੁਣਵਾਈ ਨਹੀਂ। ਕਿੰਨੀਆਂ ਹੀ ਅਨੇਕਾਂ ਘਟਨਾਵਾਂ ਇੱਦਾਂ ਦੀਆਂ ਵਾਪਰੀਆਂ ਨੇ ਸਾਰੀਆਂ ਹੀ ਸਰਕਾਰਾਂ ਦੇ ਵਿੱਚ, ਪਰ ਉਹ ਕਿਤੇ ਵੀ ਨਿਚੋੜ ਕੱਢਣ ਤੱਕ ਨਹੀਂ ਗਏ। ਬਸ ਕਹਿ ਦਿੰਦੇ ਨੇ ਅਗਰ ਕੋਈ ਕਾਂਡ ਹੁੰਦਾ ਵੀ ਆ ਤਾਂ ਉਹ ਟਾਈਮ ਦੇ ਹਿਸਾਬ ਦੇ ਨਾਲ ਦੱਬ ਜਾਂਦਾ। ਕਿ ਇਹ ਸਰਕਾਰਾਂ ਨੂੰ ਪਤਾ ਅਗਰ ਕੋਈ ਵੀ ਕਾਂਡ ਹੁੰਦਾ ਤਾਂ ਥੋੜ੍ਹਾ ਟਾਈਮ ਹੀ ਅੱਗ ਬਲਦੀ ਹੈ ਲਗਾਤਾਰ, ਮੁੜ ਕੇ ਉਹ ਹੌਲੀ ਹੌਲੀ ਅੱਗ ਬੁਝ ਜਾਂਦੀ ਆ, ਫਿਰ ਸਵਾਹ ਹੀ ਰਹਿ ਜਾਂਦੀ ਆ। ਇਹ ਸਰਕਾਰਾਂ ਨੂੰ ਆਪ ਇਹ ਪ੍ਰਾਪੇਗੰਡੇ ਇਹਨਾਂ ਦੇ ਪਤਾ ਨੇ, ਪਰ ਜੋ ਵਾਅਦੇ ਉਹ ਕਰਦੇ ਨੇ ਉਹਦੇ ਵਿੱਚੋਂ ਪੰਜ ਦਸ ਪਰਸੈਂਟ ਹੀ ਪੂਰੇ ਹੁੰਦੇ ਨੇ, ਨੱਬੇ ਪਰਸੈਂਟ ਤਾਂ ਕਾਂਟੇ ਨੇ। ਕਿ ਨੱਬੇ ਪਰਸੈਂਟ ਉਹ ਕੰਮ ਕਦੇ ਵੀ ਪੂਰੇ ਨਹੀਂ ਹੁੰਦੇ ਜੋ ਸਰਕਾਰਾਂ ਵੋਟਾਂ ਲੈਣ ਤੋਂ ਪਹਿਲਾਂ ਕਰਦੀਆਂ ਨੇ ਆਮ ਲੋਕਾਂ ਦੇ ਨਾਲ। ਪਰ ਸਾਡੇ ਲੋਕ ਫਿਰ ਦੁਬਾਰਾ ਭੁੱਲ ਜਾਂਦੇ ਨੇ ਵੋਟਾਂ ਵੇਲੇ, ਕਿਉਂਕਿ ਸਾਡੇ ਆਮ ਲੋਕ ਜਿਹੜਾ ਚਾਰ ਪੰਜ ਮਹੀਨਿਆਂ ਜਾਂ ਛੇ ਮਹੀਨਿਆਂ ਦੇ ਵਿੱਚ ਕੰਮ ਹੁੰਦਾ ਉਹੀ ਇਕੱਲਾ ਯਾਦ ਰਹਿ ਜਾਂਦਾ। ਸਾਢੇ ਚਾਰ ਸਾਲ ਕੀ ਕੀਤਾ ਉਸ ਵੱਲ ਸਾਡੇ ਲੋਕ ਧਿਆਨ ਹਟ ਜਾਂਦੇ ਆ ਦੇਣੋਂ। ਜਿਹੜਾ ਛੇ ਮਹੀਨਿਆਂ ਦੇ ਵਿੱਚ ਕੰਮ ਸਟਾਰਟ ਹੋਣ ਲੱਗਦਾ ਉਸ ਕੰਮ ਨੂੰ ਹੀ ਯਾਦ ਰੱਖਦੇ ਨੇ। ਹੁਣ ਵਿੱਚ ਕਈ ਘਰਾਂ ਦੇ ਭਗਵੰਤ ਮਾਨ ਕਹਿੰਦੇ ਸੀਗੇ ਕਿ ਕਣਕ ਆਟਾ ਪੀਸਿਆ ਹੋਇਆ ਭੇਜ ਰਹੇ ਆ, ਪਰ ਹੁਣ ਕਈ ਜਿਨ੍ਹਾਂ ਦੇ ਘਰੇ ਪਹੁੰਚੀ ਆ ਉਹ ਖੋਲ੍ਹ ਕੇ ਦੇਖ ਰਹੇ ਨੇ ਤਾਂ ਉਹਦੇ ਵਿੱਚ ਕਣਕ ਆ, ਨਾ ਕਿ ਆਟਾ ਉਹਦੇ ਵਿੱਚ।
ਬਾਕੀ ਤੁਸੀਂ ਆਪਦੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਓ, ਹਨਾ। ਇੱਕ ਡਾਟਾ ਕੱਢ ਕੇ ਦੇਖਾਂਗੇ ਕਿ ਕਿਹੜੀ ਸਰਕਾਰ ਲੱਗਦਾ ਕਿ ਅੱਗੇ ਆਊਗੀ, ਕਿਹੜੀਆਂ ਸਰਕਾਰ ਤੋਂ ਹਜੇ ਵੀ ਲੋਕ ਅੱਕੇ ਹੋਏ ਨੇ ਕਿ ਅਸੀਂ ਇਹਨਾਂ ਨੂੰ ਕਦੇ ਵੋਟ ਪਾਵਾਂਗੇ ਨਹੀਂ। ਜਿਸ ਤਰ੍ਹਾਂ ਦੇ ਆਮ ਆਦਮੀ ਪਾਰਟੀ ਦੇ ਹਾਲਾਤ ਬਣੇ ਹੋਏ ਨੇ, ਕਿਉਂਕਿ ਜਿੰਨੇ ਵੀ ਕੇਸ ਹੁਣ ਹੋ ਰਹੇ ਨੇ ਉਹਨਾਂ ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ, ਤਾਂ ਇਸ ਪ੍ਰਤੀ ਲੋਕਾਂ ਦਾ ਬਹੁਤ ਰੋਸ ਹੈ। ਚਾਹੇ ਸਿੱਧੂ ਮੂਸੇਵਾਲੇ ਦਾ ਕਤਲ ਹੋਵੇ, ਚਾਹੇ ਜੋ ਕਬੱਡੀ ਪਲੇਅਰ ਸੀ ਦੀਪ ਨੰਬਲ ਅੰਬੀਆਂ ਦਾ ਉਹਦਾ ਕੇਸ ਹੋਵੇ, ਚਾਹੇ ਬਈ ਦੀਪ ਸਿੱਧੂ ਦਾ ਹੋਵੇ, ਹਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਜਿਨ੍ਹਾਂ ਨੇ ਉਹ ਸਾਜ਼ਿਸ਼ ਰਚੀ ਹਨਾ, ਉਹਨਾਂ ਦਾ ਹਜੇ ਮਾਸਟਰ ਮਾਈਂਡ ਨਹੀਂ ਪਕੜਿਆ ਗਿਆ। ਹੁਣ ਹੁਣ ਵੀ ਅਗਰ ਮੂਹਰੇ ਹੁਣ ਵੋਟਾਂ ਲੈਣੀਆਂ ਤਾਂ ਆਹੀ ਚੀਜ਼ਾਂ ਦੁਬਾਰਾ ਫਿਰ ਤੋਂ ਦੁਹਰਾਉਣਗੇ ਕਿ ਅਗਰ ਤੁਸੀਂ ਸਾਡੀ ਪਾਰਟੀ ਨੂੰ ਵੋਟ ਦਓਗੇ ਤਾਂ ਅਸੀਂ ਜਿਨ੍ਹਾਂ ਜਿਨ੍ਹਾਂ ਦੇ ਨਾਲ ਧੱਕਾ ਹੋਇਆ ਅਸੀਂ ਉਹਨਾਂ ਨਾਲ ਇਨਸਾਫ ਜ਼ਰੂਰ ਕਰਾਂਗੇ। ਕੀ ਕਹਿਣਾ ਚਾਹੋਗੇ ਤੁਸੀਂ ਅਜਿਹੀਆਂ ਪਾਰਟੀਆਂ ਨੂੰ, ਅਗਰ ਕਿਸੇ ਟਾਈਮ ਇਸ ਤਰ੍ਹਾਂ ਦਾ ਵੀ ਵੇਲਾ ਆਇਆ ਕਿ ਲੋਕ ਵੋਟ ਪਾਉਣ ਹੀ ਨਾ ਜਾਣ? ਪਰ ਇਹ ਬਾਹਲਾ ਲੰਬਾ ਸਮਾਂ ਨਹੀਂ ਜਾਂਦਾ, ਕਿਉਂਕਿ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਬਸ ਇਹ ਮਿੱਠੀਆਂ ਗੋਲੀਆਂ ਹੀ ਦਿੰਦੇ ਨੇ। ਬਹੁਤੇ ਲੋਕ ਤਾਂ ਹੁਣ ਵੀ ਅਗਰ ਇੱਕ ਡਾਟਾ ਕੱਢਿਆ ਜਾਵੇ ਕਿ ਬਹੁਤੇ ਲੋਕ ਤਾਂ ਹੁਣ ਵੀ ਵੋਟ ਪਾਉਣ ਨਹੀਂ ਜਾਂਦੇ, ਉਹ ਆਪਦਾ ਕੰਮ ਤੇ ਜਾਂਦੇ ਨੇ। ਉਹ ਕਹਿੰਦੇ ਨੇ ਕਿ ਵੋਟ ਪਾਉਣ ਅਸੀਂ ਕਰਨਾ ਕੀ ਆ, ਸਾਡਾ ਅਧਿਕਾਰ ਕੀ ਹੈ ਵੋਟ ਪਾਉਣ ਦਾ, ਜਦੋਂ ਸਾਡੇ ਕੰਮ ਹੀ ਨਹੀਂ ਹੁੰਦੇ, ਜੋ ਚੀਜ਼ ਦੀ ਲੋੜ ਹੁੰਦੀ ਆ ਆਮ ਲੋਕਾਂ ਨੂੰ ਉਹ ਨਹੀਂ ਪਹੁੰਚਦੀ, ਤਾਂ ਬਹੁਤੇ ਲੋਕ ਵੋਟ ਪਾਉਣ ਨਹੀਂ ਜਾਂਦੇ, ਉਹ ਆਪਦਾ ਕੰਮ ਤੇ ਜਾਂਦੇ ਨੇ ਕਿ ਅਸੀਂ ਟਾਈਮ ਵੇਸਟ ਕਾਹਤੋਂ ਕਰੀਏ ਵੋਟ ਪਾਉਣ ਪਿੱਛੇ। ਜੇ ਇਸ ਤਰ੍ਹਾਂ ਦਾ ਵੀ ਡਾਟਾ ਕੱਢਿਆ ਜਾਵੇ ਤਾਂ ਬਹੁਤ ਲੋਕ ਨੇ ਜੋ ਵੋਟ ਪਾਉਣ ਹੀ ਨਹੀਂ ਜਾਂਦੇ। ਹੁਣ ਜਿਵੇਂ ਅਨਮੋਲ ਕਵਾਤਰਾ ਵੀਰ, ਹੁਣ ਉਹ ਕਹਿ ਰਿਹਾ ਸੀ ਕਿ ਯਾਰ ਮੈਂ ਕਿਹੜੀ ਵੋਟ ਕਿਹੜੀ ਪਾਰਟੀ ਦੇ ਵਿੱਚ ਆਵਾਂ, ਕਿ ਮੈਂ ਹੁਣ ਜਿਹੜਾ ਉਹ ਕੰਮ ਕਰ ਰਹੇ ਨੇ ਉਹ ਸਾਰਿਆਂ ਨੂੰ ਪਤਾ ਹੀ ਆ, ਪਰ ਉਹ ਕਹਿੰਦੇ ਹੁਣ ਸਿਸਟਮ ਦੇ ਵਿੱਚ ਵੜ ਕੇ ਦੇਖ ਲਈਏ, ਇਹਦਾ ਵੀ ਐਕਸਪੀਰੀਅੰਸ ਲੈ ਕੇ ਦੇਖ ਲਈਏ ਕਿ ਕਿਹੜੀ ਪਾਰਟੀ ਦੇ ਵਿੱਚ ਆਉਣਾ ਚਾਹੀਦਾ। ਸਲਾਹ ਤਾਂ ਨਹੀਂ ਅਸੀਂ ਵੀਰੇ ਇਹਨੂੰ ਮੈਂ ਕਹਿ ਸਕਦਾ ਅਨਮੋਲ ਕਵਾਤਰੇ ਹਨਾ, ਬਸ ਇੱਕ ਜਿਵੇਂ ਆਪਾਂ ਆਮ ਗੱਲਬਾਤ ਕਰਦੇ ਆ ਭਰਾ ਦੇ ਨਾਲ, ਉਸ ਆਧਾਰ ਤੇ ਕਹਿ ਸਕਦੇ ਆ ਕਿ ਤੁਸੀਂ ਪਾਰਟੀਆਂ ਦੇ ਕੰਮ ਦੇਖ ਲਵੋ ਕਿਹੜੇ ਕਿਹੜੇ ਹੋਏ ਹੋਏ ਨੇ ਹਨਾ, ਜਾਂ ਕਿਹੜੀਆਂ ਪਾਰਟੀਆਂ ਕੋਈ ਇੰਨੇ ਕੁ ਤਾਂ ਤੁਸੀਂ ਵੀ ਮੈਚੁਰ, ਤੁਹਾਨੂੰ ਪਤਾ ਹੀ ਹੈ ਕਿ ਕਿਹੜੀਆਂ ਪਾਰਟੀਆਂ ਪਿੱਛੇ ਆਈਆਂ ਨੇ ਜਾਂ ਹੁਣ ਚੱਲ ਰਹੀ ਆ, ਕਿ ਕੀ ਕੰਮ ਹੋ ਰਹੇ ਨੇ, ਕੀ ਕੁਝ ਘਟਨਾਵਾਂ ਵਾਪਰ ਰਹੀਆਂ ਨੇ, ਉਸ ਆਧਾਰ ਤੇ ਦੇਖ ਲਵੋ ਕਿ ਕਿਹੜੀ ਪਾਰਟੀ ਤੁਹਾਨੂੰ ਲੱਗਦਾ। ਵੈਸੇ ਤਾਂ ਬਹੁਤਿਆਂ ਦੀ ਸਲਾਹ ਤਾਂ ਇਸ ਤਰ੍ਹਾਂ ਹੀ ਹੋਊਗੀ ਕਿ ਤੁਸੀਂ ਜਿਹੜਾ ਕੰਮ ਤੁਸੀਂ ਸੇਵਾ ਵਾਲਾ ਕਰ ਰਹੇ ਹੋ ਉਹਦੇ ਵਿੱਚ ਵੀ ਤੁਹਾਡੇ ਤੇ ਬਹੁਤ ਐਲੀਗੇਸ਼ਨ ਲੱਗਦੇ ਨੇ, ਉਸ ਤੋਂ ਵਧੀਆ ਵੋਟਾਂ ਨੂੰ ਤੁਸੀਂ ਛੱਡ ਦਿਓ। ਜਿਹੜਾ ਕੰਮ ਤੁਸੀਂ ਕਰ ਰਹੇ ਹੋ ਵਾਹਿਗੁਰੂ ਦੀ ਕਿਰਪਾ ਨਾਲ ਹਨਾ, ਉਹਨਾਂ ਦਾ ਮਿਹਰ ਭਰਿਆ ਹੱਥ ਰਵੇ ਤੁਹਾਡੇ ਤੇ, ਇਸੇ ਤਰ੍ਹਾਂ ਹੀ ਤੁਸੀਂ ਉਹੀ ਸੇਵਾ ਹੀ ਕਰਦੇ ਰਹੋ, ਉਹੀ ਸੇਵਾ ਹੀ ਬਹੁਤ ਆ।
ਬਾਕੀ ਸਾਰੇ ਜਾਣੇ ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਓ ਤੁਹਾਨੂੰ ਕਿਹੜੀ ਲੱਗਦੀ ਆ, ਆਪਦੇ ਐਕਸਪੀਰੀਅੰਸ ਦੇ ਹਿਸਾਬ ਦੇ ਨਾਲ ਕਿ ਕਿਹੜੀ ਲੱਗਦੀ ਆ ਤੁਹਾਨੂੰ ਸਰਕਾਰ ਅੱਗੇ ਆ ਸਕਦੀ ਆ।